ਮੈਂ ਮੰਮੀ ਨੂੰ ਕੀ ਦੱਸਾਂ ਕਿ ਮੈਨੂੰ ਉਹਨਾਂ ਨੇ ਫੋਨ ਹੀ ਨਹੀਂ ਇੱਕ ਵਾਰੀ ਵੀ ਕੀਤਾ, ਨਾ ਭਰਜਾਈ ਨੇ ਫੋਨ ਕੀਤਾ, ਨਾ ਵੀਰੇ ਨੇ ਆਣ ਕੇ ਬਾਹਰੋਂ ਫੋਨ ਕੀਤਾ। ਮੰਮੀ ਤੇ ਡੇ ਆ ਨਾ ਬਦੋ ਬਦੀ ਭੇਜਣ, ਪਰ ਮੈਨੂੰ ਕਿਸੇ ਨੇ ਫੋਨ ਹੀ ਨਹੀਂ ਕੀਤਾ ਤਾਂ ਮੈਂ ਕਿਹੜੇ ਮੂੰਹ ਨਾਲ ਉੱਥੇ ਚੱਲ ਜਾ।
ਮੇਰੀ ਗੱਲ ਸੁਣ, ਤੇਰਾ ਕਿਹੜਾ ਸਕਾ ਭਰਾ ਵਾ? ਹੈ ਚਾਚਿਆਂ ਤਾਇਆਂ ਦੇ ਜਿਹੜੇ ਮੁੰਡੇ ਹੁੰਦੇ ਨੇ, ਉਹ ਕਿਹੜੇ ਭਰਾ ਬਣਦੇ ਨੇ? ਚੁੱਪ ਕਰਕੇ ਤੇ ਰਮਾਨ ਨਾਲ ਬਹਿ ਜਾ, ਕਿਤੇ ਨਹੀਂ ਜਾਣਾ।
ਕਦੋਂ ਦੀ ਮੈਂ ਵਿਹਲੀ ਗਈ, ਹੁਣ ਮੈਂ ਵਿਹਲੀਓ ਆਈ ਆ। ਇੰਨਾ ਨੀ ਵੀ ਮੈਂ ਪਾਣੀ ਘੁੱਟ ਕੇ ਤੇ ਪੁੱਛਾਂ ਇਹਨੂੰ ਆਣ ਕੇ ਮੈਂ। ਸਿੰਮੀ ਨੀ, ਕਿਤੇ ਪਾਣੀ ਘੁੱਟ ਲਿਆ ਕੇ ਤੇ ਵੇਖ ਲਿਆ ਕਰੋ ਆਪਣੇ ਆਪ।
ਆ ਗਈ ਮੰਮੀ। ਚਲ ਸਬਜ਼ੀ ਤੇ ਗਈ ਬਣ। ਮੰਮੀ ਨਾ ਦੋ ਮਿੰਟ ਨਹੀਂ ਸਬਰ ਕਰਦੇ, ਪਤਾ ਵੀ ਕੰਮ ਹੀ ਲੱਗੀ ਹੋਏਗੀ ਅੰਦਰ। ਆ ਲਓ ਮੰਮੀ ਪਾਣੀ। ਹੋਏ ਵੇਲੇ ਹੋ?
ਆਹ ਵੇਲੇ ਤੇ ਮੈਂ ਹੋ ਆਈ ਆ।
ਹਾਂਜੀ।
ਤੇ ਉਹ ਵੀਰ ਤੇਰਾ ਆ ਗਿਆ ਬਾਹਰੋਂ?
ਹਾਂਜੀ, ਆ ਗਏ ਆ।
ਤੇ ਤੂੰ ਗਈ ਨੀ ਮਿਲਣ ਉਹਨੂੰ?
ਜਾਣਾ ਸੀ ਮੈਂ, ਮੈਂ ਕਿਹਾ ਰੱਖੜੀ ਆਉਣ ਡਈ ਆ ਤੇ ਉਦੋਂ ਹੀ ਜਾਵਾਂਗੀ ਇੱਕੋ ਵਾਰੀ।
ਰੱਖੜੀ ਨੂੰ ਫੇਰ ਚੱਲ ਜੀ, ਜਾ ਮਿਲਿਆ ਜਾ ਕੇ ਇੱਕ ਵਾਰੀ ਉਹਨੂੰ। ਸਿੰਮੀ, ਵੀਰ ਤੇਰਾ ਏਡੀ ਛੇਤੀ ਆ ਗਿਆ ਵਾ, ਕੀ ਕੰਮ ਕੁੰਮ ਨੀ ਉਹਨੂੰ ਕੋਈ ਮਿਲਿਆ ਕਿ ਜਾਂ ਕੀ ਹਿਸਾਬ ਕਿਤਾਬ ਚੱਲਿਆ ਉਹਦਾ? ਵੀਰ ਤੇਰੇ ਨੂੰ ਦੋ ਮਹੀਨੇ ਹੋ ਗਏ ਸੀ ਗਏ ਨੂੰ ਅਜੇ, ਤੇ ਉਹਦਾ ਮਸਾਂ ਹੀ ਕੰਮ ਬਣਿਆ ਸੀਗਾ। ਸਿੰਮੀ, ਅਜੇ ਤੇ ਤੇਰੇ ਵੀਰ ਦੇ ਪੈਸੇ ਵੀ ਨੀ ਲੱਥੇ ਹੋਣੇ ਪੂਰੇ ਵਿਚਾਰੇ ਦੇ, ਤੇ ਝਟਪਟ ਹੀ ਆ ਗਿਆ ਜਿਹੜਾ ਵਾ।
ਮੰਮੀ ਕੀ ਕਰਨਾ ਫਿਰ, ਕੰਪਨੀ ਵਾਲੇ ਕਹਿੰਦੇ ਇੱਥੇ ਕੰਮ ਹੈ ਨਹੀਂ ਆ, ਉਹਨਾਂ ਨੇ ਇਹਨਾਂ ਕੱਢਤਾ ਵਾ, ਤਾਂ ਕਰਕੇ ਛੇਤੀ ਆ ਗਏ ਆ। ਉਹ ਤੇ ਕਹਿਣ ਡੇ ਕਿ ਮੈਂ ਇੱਥੇ ਆ ਜਾਣਾ ਮਿਲਣ, ਮੈਂ ਆਪ ਹੀ ਕਹਿ ਤਾ, ਮੈਂ ਕੋਈ ਨਹੀਂ ਮੈਂ ਰੱਖੜੀ ਤੇ ਆ ਜਾਊਂਗੀ।
ਸਿੰਮੀ, ਸੱਤ ਅੱਠ ਕਿੱਲੇ ਪੈਲੀ ਦੇ ਆ, ਇਹ ਤੇ ਜਾਣ ਕੇ ਧੱਕੇ ਲੈਣ ਡਿਆ ਬਾਹਰ ਜਾ ਕੇ। ਕੀ ਲੋੜ ਸੀ ਬਾਹਰ ਜਾਣ ਦੀ ਇਹਨੂੰ?
ਕਿਹਾ ਤਾਂ ਹੈ ਹੀ ਮੰਮੀ, ਕੱਲਾ ਕੱਲਾ ਹੈਗਾ ਵਾ, ਕਿੰਨੇ ਵੰਡ ਵੰਡਾਈ ਥੋੜੀ ਕੋਈ ਹੋਣੀ ਆ। ਨਾ ਜਾ ਨਾ ਜਾ, ਇਹ ਮੰਨਿਆ ਨੀ, ਮੈਨੂੰ ਚਾਅ ਬੜਾ ਚਾਅ ਬੜਾ, ਮੈਂ ਜਾਣਾ ਬਾਹਰ ਇੱਕ ਵਾਰੀ।
ਹੁਣ ਸੌਖਾ ਰਿਹਾ ਵਾ ਹੁਣ ਖਰਚਾ ਕਰਕੇ ਇੰਨਾ।
ਹੋਰ ਦੋ ਤਿੰਨ ਲੱਖ ਰੁਪਈਆ ਲੱਗ ਗਿਆ ਵਾ, ਹੁਣ ਆਣ ਕੇ ਫਿਰ ਘਰ ਬਹਿ ਗਿਆ ਵਾ।
ਆ ਤੇ ਉਹ ਕਿੱਥੋਂ ਰਲਣਾ ਵਾ ਨਾਲ?
ਰਲਣਾ ਨਹੀਂ ਆ, ਚੱਲ ਬਥੇਰੇ ਪੈਸੇ ਇਹਨਾਂ ਕੋ, ਕੋਈ ਗੱਲ ਨਹੀਂ।
ਸਿੰਮੀ, ਜੇ ਬਥੇਰੇ ਪੈਸੇ ਆ ਤੇ ਇਸ ਤਰ੍ਹਾਂ ਥੋੜੇ ਡਾ ਲੈਣੇ ਨੇ। ਤੇ ਇੱਕ ਗੱਲ ਕੰਮ ਤੂੰ ਇਸ ਤਰ੍ਹਾਂ ਕਰ ਵੀ ਤੂੰ ਨਾ ਰੱਖੜੀ ਬੰਨ੍ਹਿਆ ਵੀਰ ਨੂੰ ਜਾ ਕੇ, ਤੇ ਫਿਰ ਤੇਰੀ ਭੂਆ ਨੇ ਵੀ ਆ ਜਾਣਾ ਵਾ।
ਚੱਲ ਕੋਈ ਨਹੀਂ ਮੰਮੀ, ਪਹਿਲਾਂ ਭੂਆ ਨੂੰ ਕਹੋ ਹੋ ਜਾਓ, ਹਜੇ ਦਸ ਪੰਦਰਾਂ ਦਿਨ ਪਏ ਰੱਖੜੀ ਨੂੰ, ਪਹਿਲਾਂ ਜਾ ਕੇ ਮੈਂ ਕੀ ਕਰਨਾ ਵਾ।
ਉਹਨੇ ਤਾਂ ਦਿਨ ਦੇ ਦਿਨ ਹੀ ਆਉਣਾ ਵਾ ਭੂਆ ਤੇਰੀ ਨੇ, ਉਸ ਤਰ੍ਹਾਂ ਗੇਤੀ ਨਹੀਂ ਉਹਨੇ ਆਉਣਾ।
ਚੱਲ ਕੋਈ ਨਹੀਂ ਮੰਮੀ, ਵੇਖ ਲੈਨੇ ਸਲਾਹ ਕਰਕੇ ਕਿੱਦਾਂ ਕਰਨੀ।
ਆਹੋ, ਤੂੰ ਦੋ ਦਿਨ ਗੇਤੀ ਬੰਨ੍ਹ ਆਵੀਂ, ਤਿੰਨ ਦਿਨ ਜਾ ਕੇ।
ਠੀਕ ਆ ਮੰਮੀ।
ਆਹੋ।
ਲੈ ਫੜਾ ਦਿਓ। ਮੰਮੀ, ਇਹਨਾਂ ਦਾ ਨਾ ਬਾਹਰੋਂ ਫੋਨ ਆਉਣ ਵਾਲਾ ਵਾ, ਜਦੋਂ ਆਏਗਾ ਨਾ ਇਹਨਾਂ ਨਾਲ ਸਲਾਹ ਕਰਕੇ ਨਾ ਫਿਰ ਮੈਂ ਚੱਲ ਜਾਂਗੀ।
ਚੱਲ ਕੋਈ ਨਹੀਂ, ਫਿਰ ਵੇਖ ਲਈ ਫਿਰ।
ਠੀਕ।
ਮੈਂ ਮੰਮੀ ਨੂੰ ਕੀ ਦੱਸਾਂ ਕਿ ਮੈਨੂੰ ਉਹਨਾਂ ਨੇ ਫੋਨ ਹੀ ਨਹੀਂ ਇੱਕ ਵਾਰੀ ਵੀ ਕੀਤਾ, ਨਾ ਭਰਜਾਈ ਨੇ ਫੋਨ ਕੀਤਾ, ਨਾ ਵੀਰੇ ਨੇ ਆਣ ਕੇ ਬਾਹਰੋਂ ਫੋਨ ਕੀਤਾ। ਮੰਮੀ ਤੇ ਡੇ ਆ ਨਾ ਬਦੋ ਬਦੀ ਭੇਜਣ, ਪਰ ਮੈਨੂੰ ਕਿਸੇ ਨੇ ਫੋਨ ਹੀ ਨਹੀਂ ਕੀਤਾ ਤਾਂ ਮੈਂ ਕਿਹੜੇ ਮੂੰਹ ਨਾਲ ਉੱਥੇ ਚੱਲ ਜਾ। ਮੰਮੀ ਹੁੰਦੀ ਸੀ ਜਦੋਂ ਪਹਿਲਾਂ, ਉਦੋਂ ਤਾਂ ਮੈਂ ਚੱਲ ਜਾਂਦੀ ਸੀ ਛੇਤੀ ਛੇਤੀ। ਹੁਣ ਜਦੋਂ ਭਰਜਾਈ ਮੋਹ ਪਿਆਰ ਹੀ ਨਹੀਂ ਕਰਦੀ, ਮੈਂ ਕਿੱਦਾਂ ਜਾਵਾਂ ਉੱਥੇ?
ਰੋਟੀ ਤੇ ਬਣ ਹੀ ਗਈ ਆ ਤੇ ਮੰਮੀ ਨੂੰ ਪੁੱਛ ਲੈਣੀ ਆ ਵੀ ਮੰਮੀ ਰੋਟੀ ਲੈ ਆਵਾਂ। ਝੱਟ ਤੇ ਇਹਨਾਂ ਨੂੰ ਭੁੱਖ ਲੱਗ ਜਾਂਦੀ ਆ, ਕਦੀ ਕਹਿੰਦੇ ਸਾਡੀ ਸ਼ੂਗਰ ਵੱਧ ਗਈ, ਕਦੀ ਕਹਿੰਦੇ ਸਾਡਾ ਬੀਪੀ ਵੱਧ ਗਿਆ। ਚੱਲ ਪੁੱਛ ਹੀ ਆਉਂਦੀ ਆ ਪਹਿਲਾਂ ਵੀ ਮੰਮੀ ਰੋਟੀ ਲੈ ਹੀ ਆਵਾਂ। ਪੁੱਛਣਾ ਕੀ ਆ, ਰੋਟੀ ਪਾ ਹੀ ਲੈਣੀ ਆ, ਨਾ ਖਾਏਗੀ ਮੰਮੀ ਤੇ ਕੀਰਤ ਨੂੰ ਦੇ ਦਾਂਗੀ। ਇੱਕ ਰੋਟੀ ਕਿਹੜੀ ਐਵੇਂ ਬਣਦੀ ਆ ਰਸੋਈ 'ਚ, ਗਰਮੀ ਬੜੀ ਆ ਤੇ ਦੇ ਆਉਂਦੀ ਆ ਪਾ ਕੇ, ਖਾਣੀ ਹੋਏਗੀ ਤੇ ਖਾ ਲਏਗੀ, ਨਹੀਂ ਤੇ ਫਿਰ ਕੀਰਤ ਨੂੰ ਦੇਣੀ ਆ।
ਇਹੋ ਹੀ ਵੇਖੀ ਜਾ ਨਾ, ਛੱਡ ਦਿਆ ਕਰ, ਹਰ ਟਾਈਮ ਗੇਮ ਹੀ ਖੇਡਦਾ ਰਹਿਣਾ ਵਾ।
ਦਾਦੀ ਅੰਮਾ, ਵੇਖ ਲੈਂਦਾ ਫੋਨ, ਮੁੜ ਕੇ ਮੰਮਾ ਨੇ ਖੋਹ ਲੈਣਾ ਵਾ।
ਖੋਹ ਲੈਣਾ ਮੰਮਾ ਨੇ, ਛੱਡ ਵੀ ਦਈਦਾ ਹੋਈਦਾ ਵਾ।
ਛੱਡ ਦੇਣਾ ਵਾ।
ਜਦੋਂ ਦਾ ਤੂੰ ਸਕੂਲੋਂ ਆਇਆ ਉਦੋਂ ਦਾ ਵੇਖਣ ਡਿਆ।
ਖਾ ਲਓ ਮੰਮੀ, ਰੋਟੀ ਖਾ ਲਓ।
ਮੈਂ ਨੀ ਕਿ ਰੋਟੀ ਗਗਨ ਖਾਣੀ, ਕੀਰਤ ਨੂੰ ਦੇ ਦੇ ਤੇ ਨਾਲੇ ਵਿੱਚ ਮਸਾ ਘਿਓ ਮੁੰਡੇ ਨੂੰ ਪਾ ਦਿਆ ਕਰ।
ਮੰਮੀ ਮੈਂ ਤੇ ਤਾਂ ਨਹੀਂ ਪਾਇਆ ਵੀ ਤੁਹਾਡਾ ਬੀਪੀ ਵੱਧ ਜਾਂਦਾ ਵਾ, ਮੈਂ ਤੇ ਤੁਹਾਡੇ ਵਾਸਤੇ ਲਿਆਂਦੀ ਸੀ।
ਪਤਾ ਮੈਨੂੰ ਤੇਰਾ, ਜਦੋਂ ਉਹਨੂੰ ਦਿੰਨੀ ਉਦਾਂ ਹੀ ਰੋਟੀ ਦਿੰਨੀ ਆ, ਆਪ ਤੂੰ ਮੱਖਣ ਪਾ ਲੈਨੀ ਆ ਚਾਹੇ ਘਿਓ ਪਾ ਲੈਨੀ ਵਿੱਚ।
ਚੱਲ ਕੋਈ ਗੱਲ ਨਹੀਂ, ਗਾੜੀ ਤੋਂ ਪਾ ਦਾਂ ਕਰਾਂਗੀ।
ਲਿਆ ਦੇ, ਪਾ ਦੇ ਇਹਨੂੰ ਘਿਓ, ਖਾ ਪੁੱਤ। ਆਪ ਉਹਨੂੰ ਮਏ ਨਾਲ ਪਾ ਪਾ ਕੇ ਮੱਖਣ ਖਾਂਦੀ ਮੈਂ ਵੇਹਨੀ ਆ, ਤੇ ਮੁੰਡੇ ਨੂੰ ਇਦਾਂ ਹੀ ਰੋਟੀ ਦੇ ਦਿੰਦੀ ਆ। ਹੁਣ ਇਹੋ ਹੀ ਉਮਰ ਵਾ ਖਾਣ ਦੀ ਨਿਆਣੇ ਦੀ।
ਕੀਰਤ ਪਾ ਲਾ।
ਸਾਰੀ ਰੋਟੀ ਖਾ ਲਈ ਤੇ ਹੁਣ ਘਿਓ ਲੈ ਕੇ ਆਈ ਆ। ਜਦੋਂ ਖਾਣਾ ਹੁੰਦਾ ਤਾਂ ਪਵਾ ਲਿਆ ਕਰ, ਉਹ ਨਹੀਂ ਪਾ ਕੇ ਦਿੰਦੀ ਤੇ ਹੁੰਦੀ ਚੰਗਾ।
ਮੰਮੀ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਮੇਰਾ ਭਰਾ ਬਾਹਰੋਂ ਆਇਆ ਵਾ ਤੇ ਮੇਰਾ ਇਰਾਦਾ ਵੀ ਰੱਖੜੀ ਬੰਨ੍ਹ ਹੀ ਆਵਾਂ ਮੈਂ।
ਰਮਾਨ ਨਾਲ ਬਹਿ ਜਾ, ਹਜੇ ਪੰਦਰਾਂ ਦਿਨ ਪਏ ਨੇ।
ਤੇ ਮੰਮੀ ਨਾਲੇ ਮਿਲ ਆਵਾਂਗੀ, ਨਾਲੇ ਰੱਖੜੀ ਬੰਨ੍ਹ ਆਵਾਂਗੀ ਤਾਂ ਕੀ ਆ।
ਮੇਰੀ ਗੱਲ ਸੁਣ, ਤੇਰਾ ਕਿਹੜਾ ਸਕਾ ਭਰਾ ਵਾ? ਹੈਂ, ਚਾਚਿਆਂ ਤਾਇਆਂ ਦੇ ਜਿਹੜੇ ਮੁੰਡੇ ਹੁੰਦੇ ਨੇ ਉਹ ਕਿਹੜੇ ਭਰਾ ਬਣਦੇ ਨੇ? ਚੁੱਪ ਕਰਕੇ ਤੇ ਰਮਾਨ ਨਾਲ ਬਹਿ ਜਾ, ਕਿਤੇ ਨਹੀਂ ਜਾਣਾ।
ਮੰਮੀ ਕਿਉਂ ਨਹੀਂ ਜਾਣਾ? ਮੈਂ ਜਾਣਾ ਰੱਖੜੀ ਬੰਨਣ। ਜਿਹੜੇ ਚਾਚੇ ਤਾਏ ਦੇ ਮੁੰਡੇ ਆ ਨਾ, ਉਹ ਵੀ ਭਰਾ ਹੀ ਆ। ਅੱਗੇ ਨਹੀਂ ਜਾਂਦੀ ਨਾਲੇ ਮੈਂ ਬੰਨਣ। ਮੈਨੂੰ ਨਹੀਂ ਪਤਾ, ਮੈਂ ਜਾਣਾ ਵਾ।
ਨਿਆਣੇ ਸਕੂਲੇ ਘਲਾਉਣੇ ਹੈ, ਟਿਊਸ਼ਨ ਤੇ ਘਲਾਉਣੇ, ਕਿੰਨੇ ਘਲਾਉਣੇ ਨੇ? ਰਮਾਨ ਨਾਲ ਤੇ ਬੈਠੀ ਰਹੋ, ਜਦੋਂ ਆਏਗੀ ਨਾ ਰੱਖੜੀ ਵੇਖੀ ਜਾਊਗੀ, ਹਜੇ ਦਸ ਦਿਨ ਪਏ ਨੇ। ਪਹਿਲਾਂ ਹੀ ਡਹਿ ਪਈ ਆ ਭੁੜਕਣ। ਆ ਚੁੱਕ ਲੈ ਭਾਂਡੇ ਹੁਣ, ਤੈਨੂੰ ਲੱਖੜੀ ਦੀ ਪੈ ਗਈ ਆ ਤੇ ਭਾਂਡੇ ਭੁੰਡੇ ਚੁੱਕਣ ਦਾ ਨੀ ਪਤਾ ਕੰਮ ਕਰਨ ਦਾ, ਵਹਿੰਦੀ ਰਹਿੰਦੀ ਆ ਮੇਰੇ ਵੱਲ।
ਪਤਾ ਨਹੀਂ ਕਿੱਦਾਂ ਦਾ ਸੁਭਾਅ ਵਾ। ਬੰਦਾ ਆਪਣੇ ਧਿਆਨ ਵੇਂਦਾ ਵੀ ਕੰਮ ਵੀ ਕਰਨਾ ਵਾ ਘਰ ਦਾ ਕੋਈ ਤੇ ਹੋਰ ਬਸ ਮੈਂ ਤੁਰ ਪਾਂ ਉਧਰ ਨੂੰ ਕਰ ਮੂੰਹ ਚੁੱਕ ਕੇ ਕਦੀ ਕਿਸੇ ਪਾਸੇ ਨੂੰ ਕਦੀ ਕਿਸੇ ਪਾਸੇ ਨੂੰ। ਇਹਨੂੰ ਹੀ ਫੜ ਸੁਣ ਨਾ ਕਿਤੇ ਪੜ੍ਹ ਲਿਆ ਕਰ ਮਾਸਾ, ਛੱਡ ਪੜਾ ਜਾ ਕਿਤੇ ਕਿਤਾਬ ਵੇਖ ਲੈ ਕਿਤੇ। ਖੇਡਣ ਚੱਲਿਆ ਵਾ, ਕਿਤਾਬ ਨਾ ਵੇਖੀ ਹਰ ਟਾਈਮ ਬਸ ਤੂੰ ਵੀ ਮਾਂ ਵਾਂਗੂ। ਇਹ ਕਿਹੜਾ ਘੱਟ ਵਾ ਵੀ ਮਾਂ ਤੇ ਗਿਆ ਵਾ ਗਾ।
ਜੇ ਅੱਜ ਮੇਰਾ ਵੀ ਕਿਤੇ ਸਕਾ ਭਰਾ ਹੁੰਦਾ ਤੇ ਮੈਨੂੰ ਕੀ ਉਹਨਾਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ। ਆਪ ਵੀ ਜਾਂਦੀ ਰਹੀ, ਇਹਦਾ ਕਿਹੜਾ ਭਰਾ ਹੈਗਾ ਸੀ ਹੈਂ। ਅੱਜ ਲੱਗੀ ਮੈਨੂੰ ਗੱਲਾਂ ਕਰਨ।
ਮੈਂ ਸੋਚਣ ਡਈ ਸੀ ਕਿ ਜਿਹੜੀਆਂ ਟੌਫੀਆਂ ਬਾਹਰੋਂ ਲਿਆਏ ਆ, ਫਰਿੱਜ 'ਚ ਕਿੰਨਾ ਕੁ ਚਿਰ ਰੱਖਣੀਆਂ ਵਾ। ਇੱਦਾਂ ਕਰਦੀ ਆ, ਇਹਨਾਂ ਨਾਲ ਸਲਾਹ ਕਰਦੀ ਆ ਕਿ ਪਿੰਡੋਂ ਹੋ ਆਈਏ। ਜੇ ਪਹਿਲਾਂ ਕੁੜੀਆਂ ਆ ਗਈਆਂ ਨਾ ਤੇ ਸਾਰੀਆਂ ਟੌਫੀਆਂ ਨਾ ਇਹਨਾਂ ਨੇ ਉਹਨਾਂ ਨੂੰ ਦੇ ਦੇਣੀਆਂ ਵਾ। ਜਾਨੀ ਇਹਨਾਂ ਵੱਲ। ਮੇਰੀ ਗੱਲ ਸੁਣੋ, ਤੁਹਾਨੂੰ ਦੋ ਤਿੰਨ ਦਿਨ ਹੋ ਗਏ ਆਏ ਤੇ ਪਿੰਡੋਂ ਹੀ ਹੋ ਆਉਂਦੇ, ਨਾਲੇ ਭਰਾ ਨੂੰ ਮਿਲ ਆਉਂਦੇ।
ਚੱਲ ਕੋਈ ਗੱਲ ਨਹੀਂ ਸੰਦੀਪ, ਕਿਸੇ ਦਿਨ ਟਾਈਮ ਕੱਢ ਕੇ ਨਾ ਤੇ ਚੱਲ ਜੰਨੇ ਆ।
ਟਾਈਮ ਕੀ ਕੱਢਣਾ, ਟਾਈਮ ਹੀ ਆ।
ਖਾਦਾਂ ਖੂਦਾਂ ਵੀ ਝੋਨੇ ਨੂੰ ਪੈਣ ਵਾਲੀਆਂ ਵਾ, ਉਹ ਪਾ ਕੇ ਨਾ ਦੋ ਕੁ ਦਿਨ ਲੱਗਣੇ ਆ ਤੇ ਫਿਰ ਚੱਲ ਜਾਂਗੇ।
ਉਹ ਕੋਈ ਗੱਲ ਨਹੀਂ, ਖਾਦ ਤੇ ਬਾਅਦ ਚ ਵੀ ਪੈ ਜਾਊਗੀ। ਆ ਜਿਹੜਾ ਤੁਸੀਂ ਸਮਾਨ ਲੈ ਕੇ ਆਏ, ਟੌਫੀਆਂ ਲਿਆਂਦੀਆਂ ਵਾ, ਇਹ ਖਰਾਬ ਹੋ ਜਾਣੀਆਂ ਵਾ, ਗਰਮੀ ਇੰਨੀ ਆ ਤੇ ਨਾਲੇ ਨਿਆਣਿਆਂ ਨੂੰ ਦੇਵਾਂਗੇ।
ਗੱਲ ਤੇ ਤੇਰੀ ਠੀਕ ਵਾ। ਅੱਧੀਆਂ ਟੌਫੀਆਂ ਨਾ ਉੱਥੇ ਲੈ ਜੀ, ਅੱਧੀਆਂ ਕੱਢ ਕੇ ਰੱਖ ਲਈ, ਗਗਨ ਨੂੰ ਤੇ ਸਿੰਮੀ ਨੂੰ ਵੀ ਦੇਣੀਆਂ ਈ ਓ।
ਉਹ ਕੋਈ ਗੱਲ ਨਹੀਂ, ਬਚਣਗੀਆਂ ਨਾ ਤੇ ਉਹਨਾਂ ਵਾਸਤੇ ਵੀ ਰੱਖ ਲੂੰਗੀ। ਪਹਿਲਾਂ ਉਹਨਾਂ ਨੇ ਚੇਚੀਆਂ ਮੰਗਾਈਆਂ ਵਾ ਨਿਆਣਿਆਂ ਨੇ ਕਿ ਭੂਈ ਸਾਡੇ ਲਈ ਟੌਫੀਆਂ ਮੰਗਾਈ।
ਸੰਦੀਪ, ਉਹ ਤਾਂ ਗੱਲ ਹੈਗੀ ਆ, ਹੁਣ ਸਿੰਮੀ ਵਾਸਤੇ ਵੀ ਰੱਖਣੀਆਂ ਪੈਣੀਆਂ ਵਾ, ਉਹਨੂੰ ਵੀ ਤਾਂਘ ਹੋਣੀ ਆ, ਭਰਾ ਬਾਹਰੋਂ ਆਇਆ ਵਾ।
ਉਹ ਕੋਈ ਗੱਲ ਨਹੀਂ, ਦੇ ਦੂੰਗੀ ਮੈਂ, ਕੱਲੀ ਨੇ ਤਾਂ ਨਹੀਂ ਖਾ ਜਾਣੀਆਂ।
ਉਧਰੋਂ ਕੀਰਤ ਨੇ ਮੈਨੂੰ ਕਿਹਾ ਸੀ, ਮੰਮੀ ਟੌਫੀਆਂ ਲੈ ਕੇ ਆਇਓ।
ਉਹਨਾਂ ਦੀ ਤੁਹਾਨੂੰ ਫਿਕਰ ਪੈ ਗਈ ਹੈ ਤੇ ਜਿਹੜੇ ਨਿਆਣਿਆਂ ਨੇ ਮੰਗਾਈਆਂ ਵਾ ਉਹਨਾਂ ਦੀ ਨਹੀਂ ਹੈਗੀ ਤੁਹਾਨੂੰ।
ਉਹ ਚੱਲ ਬਾਬਾ, ਉੱਥੇ ਵੀ ਲੈ ਜੀ ਤੂੰ, ਉੱਥੇ ਵੀ ਲੈ ਜਾਂਗੇ, ਅੱਧੇ ਦੀ ਕਰ ਲਿਓ।
ਕੋਈ ਗੱਲ ਨਹੀਂ, ਉਹਨਾਂ ਨੂੰ ਵੀ ਦੇ ਦਾਂਗੇ।
ਸੰਦੀਪ, ਉਹਨਾਂ ਦੇ ਨਾਂ ਤੋਂ ਨਾ ਪਤਾ ਨਹੀਂ ਤੂੰ ਕਿਉਂ ਖਿੱਝ ਜਾਂਦੀ ਆ, ਇੰਨੀਆਂ ਚੰਗੀਆਂ ਵਿਚਾਰੀਆਂ ਉਹ।
ਮੈਂ ਕਦੋਂ ਖਿੱਚਣ ਡਈ ਆ? ਤੇ ਨਾਲੇ ਮੇਰੀ ਗੱਲ ਸੁਣੋ, ਨਾਲੇ ਰੱਖੜੀ ਬੰਨ੍ਹ ਆਵਾਂਗੇ।
ਉਹ ਰੱਖੜੀ ਬੰਨਣ ਵੀ ਚੱਲ ਜਾਂਗੇ, ਹਜੇ ਦਸ ਦਿਨ ਹੈਗੇ ਆ। ਉਹਨਾਂ ਕਹਿਣਾ ਵਾ ਵੀ ਬਾਹਰੋਂ ਆਇਆ ਵਾ, ਇੱਕੋ ਵਾਰੀ 'ਚ ਨਾ ਦੋਵੇਂ ਕੰਮ ਨਿਪਟਾ ਚੱਲਿਆ ਵਾ, ਮੇਲੇ ਵੀ ਗਿਆ ਵਾ ਨਾ ਰੱਖੜੀ ਵੀ ਬੰਨ ਚੱਲਿਆ ਵਾ, ਰੱਖੜੀ ਬਾਅਦ ਚ ਬੰਨਣ ਚੱਲ ਜਾਂਗੇ।
ਆਪਣੀਆਂ ਭੈਣਾਂ ਨੇ ਆਉਣਾ ਵਾ ਤੇ ਕਿੱਦਾਂ ਚਾਅ ਚੜਨ ਡਿਆ ਵਾ, ਮੈਂ ਜਾਣਾ ਤੇ ਬੋਲਣ ਲੱਗ ਪਏ ਆ।
ਉਹ ਸੰਦੀਪ, ਜਾਣਾ ਹੀ ਆ, ਮਨਾ ਕਦੋਂ ਕੀਤਾ ਮੈਂ?
ਉਹ ਚਲੋ ਠੀਕ ਆ, ਕੋਈ ਗੱਲ ਨਹੀਂ, ਚੱਲ ਜਾਂਗੇ।
ਪਤਾ ਨਹੀਂ ਗਗਨ ਦੇ ਨਾਂ ਤੋਂ, ਸਿੰਮੀ ਦੇ ਨਾਂ ਤੋਂ ਇੰਨਾ ਖਿੱਚਦੀ ਕਿਉਂ ਆ? ਚੱਲ ਜੀ ਉਹ ਨਿਆਣੇ ਨੇ ਟੌਫੀਆਂ ਖਾਣੀਆਂ ਵਾ ਤੇ ਇਹਨੇ ਵੀ ਤੇ ਖਾਣੀਆਂ ਵਿਚਾਰਿਆਂ ਨੇ। ਕੀਰਤ ਨੇ ਸਪੈਸ਼ਲ ਫੋਨ ਕੀਤਾ ਮੈਨੂੰ, ਮਾਮਾ ਜੀ ਮੇਰੇ ਲਈ ਟੌਫੀਆਂ ਲੈ ਕੇ ਆਇਓ। ਪਤਾ ਨਹੀਂ ਇਦਾਂ ਕਿਉਂ ਕਰਦੀ ਆ।
ਕਿੱਡਾ ਇਹਨਾਂ ਨੂੰ ਭੈਣਾਂ ਦਾ ਹੇਜ ਆਉਣ ਡਿਆ ਵਾ। ਭੈਣਾਂ ਨੂੰ ਤਾਂ ਮੈਂ ਚੰਗੀ ਤਰ੍ਹਾਂ ਟੌਫੀਆਂ ਦਿੰਨੀ ਆ, ਨਾਲੇ ਤੇ ਲਿਆਂਦੀਆਂ ਟੌਫੀਆਂ, ਸਾਡੇ ਪੈਸੇ ਖਰਚ ਹੋਏ ਆ। ਜਿਹੜਾ ਡਰਾਈ ਫਰੂਟ ਵੀ ਲਿਆਂਦਾ ਵਾ ਨਾ, ਇਦਾਂ ਕਰਦੀ ਆ, ਉਹ ਵੀ ਲਿਫਾਫੇ 'ਚ ਪਾ ਲੈਂਦੀ ਆ। ਜੇ ਉਹ ਪਹਿਲਾਂ ਆ ਗਈਆਂ ਨਾ ਤੇ ਇਹਨਾਂ ਨੇ ਸਾਰਾ ਹੀ ਉਹਨਾਂ ਨੂੰ ਦੇ ਦੇਣਾ ਵਾ, ਤੇ ਇਹ ਮੈਂ ਹੋਣ ਨਹੀਂ ਦੇਣਾ। ਆਪਣੀ ਨੇ ਤੇ ਆਉਣਾ ਹੀ ਆਉਣਾ ਵਾ, ਆਹ ਲਾਗੋਂ ਜਿਹੜੀ ਤਾਏ ਦੀ ਕੁੜੀ ਨਾ, ਇਹਨੇ ਮੂੰਹ ਚੁੱਕ ਕੇ ਆ ਜਾਣਾ ਵਾ। ਭਰਾ ਨਹੀਂ ਹੈਗਾ ਤੇ ਸਾਡਾ ਕਸੂਰ ਵਾ? ਜਿਹਨੂੰ ਮਰਜ਼ੀ ਜਾ ਕੇ ਬੰਨੇ ਰੱਖੜੀ। ਵਾਧੂ ਪੈਸੇ ਰੱਖੇ ਇਹਨਾਂ ਵਾਸਤੇ। ਅੱਗੇ ਇਹਨਾਂ ਨੇ ਤਿੰਨ ਚਾਰ ਲੱਖ ਰੁਪਇਆ ਗਵਾਇਆ ਵਾ। ਇਹਨਾਂ ਨੂੰ ਮੈਂ ਉਦੋਂ ਮਨਾ ਕੀਤਾ ਸੀ ਕਿ ਨਾ ਜਾਓ ਬਾਹਰ, ਜਦੋਂ ਪੈਲੀ ਹੈਗੀ ਆ, ਸੱਤ ਅੱਠ ਕਿੱਲੇ ਪੈਲੀ ਦੇ ਆ, ਉਹ ਕੀ ਕਰਨੇ ਸੀ, ਕਿੰਨੇ ਸਾਂਭਣੇ ਸੀ? ਚੁੱਪ ਕਰਕੇ ਤੁਸੀਂ ਉਹ ਸਾਂਭੀ ਜਾਓ, ਨਾਲੇ ਮੈਂ ਇਕੱਲੀ ਹੈਗੀ ਆ ਘਰ। ਇੰਨਾ ਨਹੀਂ ਸੋਚਦੇ।